ਬੋਲਦੇ ਆ ਵੀ। ਹਾਂਜੀ ਭਾਈ, ਲਿਆਓ।
ਰਾਤੀ ਦਿੱتا ਨਾ, ਸਵੇਰੇ ਭੇਜਤਾ।
क्या बात है, क्या लहराई है गेंद। ਸਿੱਧਾ, ਸਿੱਧਾ, ਸਿੱਧਾ।
ਉਹ ਆ ਜਾਓ, ਕੋਈ ਨਹੀਂ। ਠੀਕ ਹੈ।
ਉਹ ਪਤਾ ਕੀ, ਓਕੇ। ਦਾੜ੍ਹੀ ਚਿੱਟੀ, ਕਾਲੀ ਨਹੀਂ ਕੀਤੀ।
ਹਵਾ ਵੀ ਚੱਲਦੀ ਪਈ ਹੈ ਨਾ।
ਹਾਂਜੀ, ਨਾਰਮਲ ਸੀ।
ਹਾਂਜੀ।
ਸ਼ਾਬਾਸ਼, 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 ਬਾਲ ਹੈ, ਬਾਲ।
ਨਹੀਂ, ਉਹ ਕਿਸੇ ਦਾ ਬੈਟ ਹੈ ਨਾ।
ਸ਼ਾਬਾਸ਼, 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 ਗ੍ਰੇਟ ਬਾਲ।
ਬਾਲ ਹੈ, ਵੈਲ ਬੋਲਡ।
ਅਗਾ, ਅਗਾ, ਸੈਂਡੀ ਦਾ ਬਾਲ ਹੈ।
ਬਾਲ ਯਾਰ। ਮੇਰੀ ਬਣ ਗਈ ਨਹੀਂ ਵਧੀਆ ਬਾਲ?
ਤੁਹਾਡੀ ਭਾਈ ਮਿਸ ਹੋ ਗਈ ਤੁਹਾਡੀ।
ਓ ਜਾ ਯਾਰ।
ਫੇਰ ਕਰਦੇ। ਹਾਂਜੀ, ਹਾਂਜੀ, ਪਿਤਾ ਜੀ ਤੇ ਮਿਸ ਹੀ ਨਹੀਂ ਹੋ ਰਹੀ ਭਾਜੀ ਮੈਂ।
ਇਹਨੂੰ ਵੇਖ ਕੇ ਤੇ ਨੈਟ ਮੋਟੀਵੇਟ ਹੁੰਦਾ।
ਇਹ ਤਾਂ ਗੱਲ ਹੈਗੀ।
ਓਏ, ਬਾਲ ਹੈ, ਵੈਲ ਬੋਲਡ, ਵੈਲ ਬੋਲਡ।
ਸ਼ਾਬਾਸ਼, ਸ਼ਾਬਾਸ਼। ਚਲੋ ਸ਼ਾਸਤਰੀ, ਦੇਖੋ ਨਾ।
ਆਹੋ, ਸਰਕਾਰ ਵੀ ਕਹਿੰਦੀ ਸੀਨੀਅਰ ਸਿਟੀਜ਼ਨ। ਔਰ ਗੁੱਡ ਸ਼ਾਟ ਹੈ।
ਸੀਨੀਅਰ, ਸੀਨੀਅਰ ਤੁਸੀਂ ਸਾਰੇ ਬੈਟਸਮੈਨ ਖਿਡਾਣੇ ਆ, ਇਹਨਾਂ ਨੇ ਸਾਰੇ ਦੋਨੋਂ ਖਿਡਾਣੇ ਆ। ਤੁਸੀਂ ਜੋ ਸ਼ੁਰੂ ਤੋਂ ਪਹਿਲੇ ਬੈਟਸਮੈਨ ਤੋਂ ਐਂਡ ਤੱਕ ਖਿਡਾਉਂਦੇ ਹੋ, ਇੱਕ ਅੱਧੀ ਪੈ ਵੀ ਗਈ ਤੇ ਕੋਈ ਗੱਲ ਨਹੀਂ।
ਮੈਂ ਮਜ਼ਾਕ
ਹਾਂ, ਵੈਸੇ ਕਹਿ ਰਿਹਾ ਤੁਹਾਨੂੰ, ਤੁਹਾਡੇ ਵਰਗਾ ਸਟੈਮਿਨਾ ਕਿਸੇ ਦਾ ਵੀ ਨਹੀਂ ਹੈਗਾ।
ਦੇਖੋ, 1945 ਦੇ ਖਿਲਾਉਂਦੇ ਪਏ ਆ।
ਇਹ ਤੇ ਬੈਟਿੰਗ ਕਰਕੇ ਥੱਕ ਜਾਂਦੇ ਆ।
ਚਲੋ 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 ਭਾਈ।
ਸੰਦੀਪ ਜੀ, 1943 ਵਿੱਚ, ਸੰਦੀਪ ਜੀ।
Player, player, player.
Lahore ਤੇ ਬੋਲਿੰਗ
ਪਤਾ ਮੈਨੂੰ, ਪਤਾ ਮੈਨੂੰ।
ਮੇਰੇ ਮਾਮੇ ਹੈਗੇ ਸੀ ਲਾਹੌਰ ਨਗਰ।
ਭਾਈ
ਦਾੜ੍ਹੀ ਨਹੀਂ ਕਾਲੀ ਕਰਾਈ ਹੋਈ ਇਹਨੇ।
ਤੁਹਾਡਾ ਰਨ ਸੋਹਣਾ ਲੱਗਦਾ ਜੀ।
ਕੋਈ ਨਵੀਂ ਐਂਟਰੀ ਲਾਂਦਾ ਹੀ ਨਹੀਂ ਪਿਆ, ਉਹਨਾਂ ਦੀ ਡਾਟਾ ਸਭ ਦਾ ਡਿੱਗ ਪਿਆ।
ਬੋਲਿੰਗ।
ਵਾਈਡ ਹੈਗੀ।
ਦੋ ਤਾਂ ਨਹੀਂ ਪਾਈ ਆ, ਉਹ ਮੈਨੂੰ ਕਹਿਣ ਲੱਗ ਪਿਆ ਕਿਉਂ ਪਾਈ। ਮੇਰੀ ਬਣਾਈ ਆ।
ਸਾਲੇ ਬਾਈ, ਬਾਲ ਪਾਣਾ ਘੈਂਟ ਜੀ। ਬਾਲ ਆ। ਪਲੇਅਰ।
ਬਹੁਤ ਵਧੀਆ, ਸ਼ਾਬਾਸ਼, ਬਹੁਤ ਅੱਛੇ। ਆਜੋ, ਆਜੋ ਰਿਸ਼ੀ ਜੀ, ਥੋੜਾ ਟਾਈਮ ਲੱਗ ਗਿਆ। ਚਲੋ, ਚਲੋ, ਚਲ, ਸ਼ਾਬਾਸ਼, ਚੱਲ, ਚੱਲ ਬਾਬੂ।
ਅਮਿਤ।
ਓਵਰ ਦੀ ਮੀਡੀਅਮ।
ਦੋ, ਹਾਂ, ਦੋਨੋਂ ਜਾਫੀ ਰਾਊਂਡ ਦੀ।
ਸ਼ਾਟ ਆ।
ਭਾਜੀ, ਫਿਰ ਬੈਟਿੰਗ ਕਿੱਦਾਂ ਦੀ ਰਹੂ ਅੱਜ?
ਹਾਂਜੀ?
ਛੱਕੇ ਹੀ ਸਿੱਧੇ?
ਨਹੀਂ ਨਹੀਂ, ਮੈਂ ਬੜੇ ਦਿਨਾਂ ਬਾਅਦ ਆਇਆ, I think ਇੱਕ ਡੇਢ ਮਹੀਨੇ ਬਾਅਦ ਆਇਆ।
ਅੱਛਾ।
ਆ ਗਈ ਬੈਟਿੰਗ। ਤੁਸੀਂ ਆ ਜਾਓ, ਵੀਡੀਓ ਬਣਾਓ।
ਆ ਗਿਆ, ਆ ਗਿਆ।
ਬਾਲ, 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 ਬਾਲ।
ਉਹ ਹੋ ਗਏ ਪਲੇਅਰ, ਤੁਸੀਂ ਛੱਡੋ। ਹੈਂ? ਉਹਦੀ ਜਗ੍ਹਾ ਟੋਪੜੇ ਨੂੰ ਜੱਟ ਬਣਾ ਲਈ ਮੈਂ।
ਹੋਰ
ਇਹ ਪਤਾ ਕੀ ਹੋਇਆ? ਲੱਕੀ ਕਹਿੰਦਾ ਭਾਬੀ, ਲੱਕੀ ਕਹਿੰਦਾ ਨਾ ਮੰਨੀ ਤੇ ਭਾਬੀ ਨੂੰ ਵੀ ਲਿਆਵਾਂਗੇ। ਮੈਂ ਲੱਕੀ ਕੀ ਕਹਿੰਦਾ? ਕਹਿੰਦਾ ਨਾ ਮੰਨੀ, ਬੰਦੇ ਨੂੰ ਲੈ ਜਾਈਏ।
ਹਾਂਜੀ।
ਪਿੱਠ ਚੱਲ, ਪਿੱਠ, ਪਿੱਠ। ਉਹਨਾਂ ਨੇ ਉਸੇ ਦੇ ਦੇਣੀ ਸਾਨੂੰ। ਉਹਨਾਂ ਨੇ ਕੋਈ ਜੇ ਪਿੱਛੇ ਲੈ ਗਏ, ਕਵਰ ਦੇ ਅੰਦਰ ਅੰਦਰ।
ਬਾਬੂ ਵੀ ਲੈ ਗਿਆ, ਬਾਬੂ ਵੀ ਲੈ ਗਿਆ, ਬਾਬੂ ਵੀ ਲੈ ਗਿਆ।
ਬਾਬੂ।
ਹਾਂਜੀ, ਹਾਂਜੀ।
ਓ ਮੈਂ ਚੋ ਰਿਕਾਰਡ, ਸਾਰੇ ਮੈਚ ਰਿਕਾਰਡ ਪੂਰੇ ਹੋ ਗਏ ਅੱਜ ਅਸਲੀ।
ਮੈਨੂੰ ਹੌਲੀ ਪਾਇਓ ਯਾਰ, ਰੇਡਮੀ ਬਾਲ ਪਾਇਓ।
ਓ ਪਲੇਡ।
ਭਾਈ, ਐਡ ਕਰਦਾ।
ਬਹੁਤ ਮਜ਼ਾ ਆਇਆ ਬੈਟਿੰਗ।
ਆ ਬੈਟਿੰਗ ਮੈਂ ਐਡ ਕਰਦਾ ਵਿੱਚ।
ਲਾਜਵਾਬ ਬੈਟਿੰਗ, ਮੈਂ ਦੋ ਵਾਰੀ।
ਸੰਦੀਪ ਭਾਜੀ, ਬੈਟਿੰਗ ਨਾਲੋਂ ਜ਼ਿਆਦਾ ਟਾਈਮ ਤੇ ਅਗਲੇ ਨੇ ਤਿਆਰ ਹੋਣ ਤੱਕ ਲਾਇਆ ਸੀ।
ਰਹਿ ਗਿਆ? ਫਿਟਨੈਸ ਹੈ ਅੱਜ ਵੀ ਸਾਡੀ।
ਮੈਂ ਕਿਹਾ ਕਰਾ ਤੇ ਕਹਿੰਦਾ ਮੈਂ ਆ ਗਿਆ ਜੀ, ਆ ਗਿਆ। ਤੂੰ ਆ ਗਿਆ ਤੇ ਮੈਂ ਆ ਜਾ। ਪੂਰਾ ਕਹਿੰਦਾ ਦੂਜਾ ਮੈਚ ਦੇ ਲਾਗੇ ਪਹੁੰਚ ਜਾਂਦਾ ਸੀ। ਕਿੱਥੋਂ ਵਾਲਿਆ ਮਾਮਾ ਜੀ।
ਓ ਸ਼ਾਟ ਹੈ।
ਸ਼ਾਟ।
ਆ ਸ਼ਾਟ ਹੈ, ਤਾਂ ਤੇ ਫਿਰ ਤੁਸੀਂ
ਉਹ ਜਾ ਪਏਗਾ। ਓ ਸ਼ਾਟ।
ਓ ਸ਼ਾਟ। ਬਾਲ ਹੈ ਯਾਰ। ਨਹੀਂ, ਦੂਸਰਾ। ਉਹ ਮੈਂ ਕਿਹਾ ਚਲੋ।
ਤੁਹਾਡਾ ਲਾਸਟ ਰਾਊਂਡ ਭਾਈ ਕੀਤਾ, ਹਾਂ। ਮਤਲਬ ਕਿ ਡੇਢ ਰਾਊਂਡ ਕੀਤਾ ਭਾਜੀ।
ਡੇਢ ਰਾਊਂਡ।
ਹਾਂ।
ਮੇਰੀ ਵੱਖਰੀ ਭੇਜ ਦੋਗੇ? ਹਾਂਜੀ ਪਿਤਾ ਜੀ।
ਵਾਕਈ ਜਾਲ ਗਈ।
ਨਹੀਂ, ਅਜੇ ਨਹੀਂ ਐਡ ਨਹੀਂ ਹੋਇਆ।
ਨਹੀਂ ਹੋਇਆ ਨਾ ਫਿਰ, ਇਹਦਾ ਮਤਲਬ ਸਹੀ ਨਹੀਂ ਕਨੈਕਟ।
ਦੁਬਾਰਾ ਕਰਕੇ ਦੇਖੋ।
ਬਾਲ। ਹਾਂਜੀ, ਆ ਗਿਆ।
ਨਹੀਂ, ਹੋ ਗਿਆ ਨਹੀਂ ਯਾਰ, ਸਕੋਰ ਕਰ ਦੇਵੇ, ਉਹ ਵੀ ਹੈ।
ਘੱਟ ਹੀ ਮਾਰੇ ਜਾਂਦੇ ਨਾ। ਬਹੁਤ ਜੀ ਯਾਰ, ਬਹੁਤ ਜੀ। ਜੀ।
ਹੈਪੀ ਭਾਈ, ਤੁਸੀਂ ਵਲੌਗ ਬਣਾਉਣ ਡਏ ਹੋ ਨਾ?
ਹਾਂ।
ਰਣਜੀਤ ਐਵਨਿਊ ਹਰਤੇਜ ਹਸਪੀਟਲ ਹੈ ਨਾ?
ਹਾਂ।
ਉੱਥੇ ਚੱਲ ਜਾਓ, ਪਤੰਗਾਂ ਦਾ ਕੰਪੀਟੀਸ਼ਨ ਹੋਣ ਡਿਆ ਜੇ।
ਅੱਛਾ।
ਹੁਣ ਹੋਣ ਡਿਆ ਜੇ।
ਪਰ ਆਪਾਂ ਨੂੰ ਪਸੰਦ ਹੀ ਨਹੀਂ ਆ ਤੇ।
ਤੇ ਤੁਸੀਂ ਵਲੌਗ ਹੀ ਬਣਾਉਣਾ ਵਾ।
ਆਹ, ਇਹ ਦਿਖਾ ਸਕਦੇ ਆ ਅੰਮ੍ਰਿਤਸਰ ਚ ਕਿੱਦਾਂ ਆਣਾ ਹੁੰਦਾ ਸਾਰਾ।
ਹਾਂ, ਬੜੀ ਜ਼ਬਰਦਸਤ ਗੇਮ ਹੈਗੀ ਜੇ।
ਇਹ ਤਾਂ ਗੱਲ ਹੈਗੀ ਭਾਜੀ। ਅੰਮ੍ਰਿਤਸਰ ਚ ਚੱਲਦਾ ਕੀ ਕੀ ਆ ਹਨਾ ਆਪਣੇ।
ਬਿਲਕੁਲ, ਬਿਲਕੁਲ। ਉੱਥੇ ਇਨਾਮ ਰੱਖੇ।
ਦਿਨੇ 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 ਭਾਜੀ ਹੁੰਦਾ?
ਹਾਂਜੀ।
ਅੱਛਾ।
ਹਵਾ ਚੱਲਦੀ ਪਈ ਨਾ ਹੁਣ।
ਆਹ, ਹਵਾ ਤੇ ਬਹੁਤ ਸੋਹਣੀ ਆ।
20 ਪੇਚੇ ਹੋਣੇ, ਘੱਟੋ ਘੱਟ 20 ਪੇਚੇ।
ਅੱਛਾ, ਪੈਸਾ ਨਾਲ ਭਾਜੀ ਕਰਦੇ, ਕੀ ਚੱਕਰ?
ਪੈਸਾ ਨਾਲ ਨਹੀਂ ਕਰਦੇ।
ਹਾਂ।
ਇਨਾਮ ਰੱਖਿਆ।
ਅੱਛਾ।
ਜਿਹੜੇ ਉੱਥੋਂ ਦੇ ਵੱਡੇ ਹੈਗੇ ਨਾ, ਜਿਹੜੇ ਉਹਨਾਂ ਦੇ ਮੇਨ ਬੰਦੇ।
ਹਾਂਜੀ, ਹਾਂਜੀ, ਹਾਂਜੀ।
ਜਿਹੜੇ ਮੇਨ ਬੰਦੇ, ਉਹਨਾਂ ਨੇ ਇਨਾਮ ਰੱਖਿਆ। ਪਹਿਲਾ ਇਨਾਮ 11,000।
ਲਓ ਭਾਈ, ਠੀਕ ਹੈ ਜੀ। ਓਕੇ ਭਾਜੀ, ਠੀਕ ਹੈ ਜੀ।
ਮਿਲਦੇ ਆ ਫਿਰ।
ਓਕੇ ਜੀ, ਓਕੇ, ਠੀਕ ਹੈ ਜੀ।
ਪਹਿਲਾ ਇਨਾਮ 11।
ਅੱਛਾ, 11,000।
ਦੂਜਾ ਇਨਾਮ 5100।
ਅੱਛਾ।
ਤੀਸਰਾ 3100।
ਨਹੀਂ, ਆਹੋ, ਇਹ ਚੀਜ਼ਾਂ ਹੀ ਆ ਵੈਸੇ ਦਿਖਾਉਣੀਆਂ ਬਣਦੀ। ਮੈਂ ਦਿਖਾਉਂਦਾ ਰਹਿੰਦਾ ਅੰਮ੍ਰਿਤਸਰ ਦਾ ਵੈਸੇ ਤਾਂ, ਜਿੱਥੋਂ ਤੱਕ ਵੀ ਹੋਵੇ। ਕਹਿੰਦੇ ਸ਼ੈਂਟੀ ਭਾਈ ਨੇ ਲਾਏ ਸਾਰੇ ਪਿੱਛੇ, ਮਤਲਬ ਕਿ NTFC ਦੇ, NFT ਦੇ। ਤੁਸੀਂ ਲਾਏ ਭਾਜੀ?
ਸਾਰਿਆਂ ਨੂੰ ਸਲਾਹ ਦਿੱਤੀ ਐ।
ਤੁਸੀਂ ਸਲਾਹ ਦਿੱਤੀ।
ਕਮਾ ਰਹੇ ਪੈਸੇ ਸਾਰੇ।
ਕਮਾ ਰਹੇ ਉਹ ਤਾਂ ਠੀਕ ਆ ਭਾਜੀ।
ਨੇ ਸਾਰੇ। ਆਪਣੀ ਮੈਂ ਬੰਦ ਕਰਤੀ।
ਸਹੀ ਗੱਲ।
ਮੈਂ ਦੇ ਦਿੱਤੀ ਕਿਸੇ ਨੂੰ ਗਿਫਟ।
ਸਾਰੇ ਕਢਾ ਲਏ ਆਪਣੇ?
ਨਹੀਂ, ਦੇ ਦਿੱਤੀ, ਕਿਸੇ ਨੂੰ ਦੇ ਦਿੱਤੀ ਆਈਡੀ ਭਰੀ ਭਰਾਈ।
ਤੇ ਭਾਜੀ ਮੇਰੇ ਕੋਲ ਵੀ ਹੈਗੇ ਆ 300 ਕੁਝ ਆ ਯਾਰ ਮੇਰੇ, ਕਢਾ ਲਈਏ?
ਕਢਾ ਲਓ, 200 ਕਢਾ ਲਓ ਨਾ ਫਿਰ।
ਸ਼ੈਂਟੀ ਭਾਈ ਦੇ ਅੱਗੇ ਆਇਆ ਸੀ ਇੱਕ ਟੋਇਆ ਬੜਾ ਵੱਡਾ। ਇਹਨਾਂ ਨੇ ਉਹ 'ਚ ਬੰਦੇ ਸੁੱਟ ਕੇ ਤੇ ਆਪ ਉੱਤੇ
ਆਪ ਨਿਕਲ ਆਏ ਭਾਜੀ। ਹਾਂਜੀ ਭਾਜੀ।
ਪੰਜਾਬ ਪੁਲਿਸ।
ਤੁਹਾਡਾ ਕੀ ਵਿਚਾਰ ਹੈ ਭਾਜੀ NFT ਬਾਰੇ?
NFT ਬਾਰੇ?
ਰਾਮ ਭਰੋਸੇ ਹੁਣ।
ਜਿਨ੍ਹਾਂ ਨੇ ਕਮਾਈ ਕਰ ਲਈ, ਬਹੁਤ ਵਧੀਆ ਹੈ ਤੇ ਪਰਮਾਤਮਾ ਕਰੇ 5-7 ਸਾਲ ਚੱਲੇ ਤਾਂ ਕਿ ਪੰਜਾਬ ਦੀ ਗਰੀਬੀ ਦੂਰ ਹੋਵੇ, ਪੰਜਾਬ ਗਰੀਬ ਰਵੇ ਨਾ। ਪੰਜਾਬ 'ਚ ਡਾਲਰ ਚੱਲਣ ਡਏ ਆ, ਜਿਹੜੇ ਮਹਾਤਮਾਵਾਂ ਨੇ ਗੱਲਾਂ ਕੀਤੀਆਂ ਸੀਗੀਆਂ ਕਿ ਆਉਣ ਵਾਲੇ ਟਾਈਮ 'ਚ ਡਾਲਰ ਹੀ ਡਾਲਰ ਹੋਣਗੇ।
ਸਹੀ ਹੈ।
ਹੋ ਰਹੀ ਆ ਤੇ ਇਹ ਐਪਾਂ ਬੰਦ ਨਹੀਂ ਹੋਣੀਆਂ ਚਾਹੀਦੀਆਂ।
ਸਹੀ ਗੱਲ ਆ।
ਰੋਜ਼ਗਾਰ ਮਿਲਿਆ ਸਭ ਨੂੰ।
ਮੈਂ ਭਾਈ ਜਦੋਂ ਮੈਨੂੰ 14-500 ਆਏ, ਮਜ਼ਾ ਜਿਹਾ ਬੜਾ ਆਇਆ ਵੈਸੇ, ਕਿਉਂਕਿ ਮਿਹਨਤ ਬੜੀ ਘੱਟ ਸੀ ਇਹ 'ਚ।
ਤੁਹਾਨੂੰ ਵੱਡਾ ਲਾਉਣ ਬਸ।
ਪਰ ਹੁਣ ਹਜੇ ਮੇਰਾ 55
ਦੇ ਮੇਨ ਬੰਦੇ ਨੇ ਉਹ ਭਾਜੀ
<laughs>
ਇਹ ਹੈਮ ਦੇ ਮੇਨ ਬੰਦੇ ਨੇ।
950 ਬੰਦਾ ਇਹਨਾਂ ਦੇ ਥੱਲੇ ਨੇ। ਇੱਕ ਦਿਨ ਦਾ ਇਹਨਾਂ ਨੂੰ $1500 ਆਉਂਦਾ।
ਹੈਮ ਦੇ ਮੇਨ ਬੰਦੇ ਨੇ ਜਿਹੜੀ ਰੱਜ ਰੱਜ ਕੇ NFT ਦੀ ਬੁਰਾਈ ਕਰਦੇ ਨੇ।
<laughs>
ਇਹਨਾਂ ਦੀ ਆਈਡੀ ਬਲੌਕ ਕਰਾਂਗੇ ਹੁਣ ਆਪਾਂ।
ਲਓ ਜੀ, ਨੈਟ ਤੋਂ ਬੰਦ ਹੋਣ ਤੋਂ ਬਾਅਦ ਚਾਹ ਪੀਤੀ ਜਾਂਦੀ ਆ।
ਮੇਰਾ ਆਪਣਾ ਫੋਨ ਖੁੱਲ ਗਿਆ ਉਹਦੇ ਕੋਲ ਤੇ। ਅੱਛਾ, ਮੈਂ ਕਿਹਾ ਗੂਗਲ ਪੇ ਦਾ ਟ੍ਰਾਂਜੈਕਸ਼ਨ ਕਰਦਾ, ਮੈਂ ਗੂਗਲ ਪੇ ਤੇ ਦੇਖ ਗਿਆ, ਮੈਂ ਕਿਹਾ ਮੈਂ ਨਹੀਂ ਕਰਨੀ।
ਤੇ ਗੱਲ ਸਾਰੀ ਹੋ ਰਹੀ ਹੈ ਜੀ NFT ਦੀ, ਹੈਮ ਦੀ।
ਪਤਾ ਨਹੀਂ ਕੀ ਦਿਮਾਗ
ਲਓ ਜੀ, ਕ੍ਰਿਕਟ ਤੋਂ ਆਪਾਂ ਹੋਏ ਆ ਤੇ ਹੁਣ ਆਪਾਂ ਜਾਵਾਂਗੇ ਜਿਮ। ਥੋੜੀ ਦੇਰ ਜਿਮ ਲਾਇਆ ਜਾਊਗਾ। ਮੈਂ ਜੀ ਇਸ time shape and size gym ਦੇ ਵਿੱਚ, ਇੱਥੇ ਵਿਵੇਕ ਭਾਜੀ ਨੇ, ਜਿਹੜੇ ਤੁਸੀਂ ਜਿਨ੍ਹਾਂ ਦੀਆਂ ਪਿੱਕ ਲੱਗੀਆਂ ਹੋਈਆਂ ਬਾਹਰ ਦੇਖ ਸਕਦੇ ਜੀ। ਤੇ ਸਭ ਤੋਂ ਵਧੀਆ ਗੱਲ ਹੈਗੀ ਇੱਥੋਂ ਦੀ ਕੋਚਿੰਗ ਦੀ। ਕੋਚਿੰਗ ਬਹੁਤ ਜ਼ਬਰਦਸਤ ਆ ਭਾਜੀ ਉਹਨਾਂ ਦੀ। ਮਤਲਬ ਕਿ ਭਾਜੀ ਖੁਦ ਵੀ ਪਤਾ ਲੱਗਦਾ ਹੈ ਕਿ ਜਿਮ ਹੈਗਾ ਇਹਨਾਂ ਦਾ, ਤਾਂ ਮਤਲਬ ਕਿ ਇਹਨਾਂ ਦੀ ਬੋਡੀ ਤੋਂ ਪਤਾ ਲੱਗ ਸਕਦਾ ਹੈ ਕਿ ਇਹ ਕਿੰਨੇ ਕੁ ਮਤਲਬ ਕਿ ਵਧੀਆ ਟ੍ਰੇਨਰ ਵੀ ਨੇ ਨਾਲ। ਤੇ ਮੈਂ ਹਰ ਵਾਰ ਇਹਨਾਂ ਕੋਲ ਆਉਂਦਾ ਆ ਤੇ ਫਰਕ ਪੈਂਦਾ ਆ, ਲੇਕਿਨ ਹੁਣ ਆਪਣੀ ਡਾਈਟ ਤੇ ਵੀ ਬਹੁਤ ਕੁਝ ਡਿਪੈਂਡ ਕਰਦਾ ਹੈ ਮੇਰਾ ਤਾਂ। ਤੇ ਤੁਸੀਂ ਵੇਖ ਸਕਦੇ ਜੀ, ਮੈਂ ਥੋੜ੍ਹਾ ਜਿਹਾ ਅੱਜ ਲੇਟ ਹੋ ਗਿਆ, ਜਿਹਦੇ ਕਰਕੇ ਥੋੜ੍ਹਾ ਰਸ਼ ਘੱਟ ਆ। ਲੇਕਿਨ ਮੈਂ ਇਸ ਟਾਈਮ ਤਾਂ ਹੀ ਆਉਂਦਾ ਕਿ ਇਸ ਟਾਈਮ ਤੇ ਰਸ਼ ਥੋੜ੍ਹਾ ਘੱਟ ਹੁੰਦਾ ਤੇ ਹਰ ਚੀਜ਼ ਅਵੇਲੇਬਲ ਹੋ ਜਾਂਦੀ ਆ। ਹੋਰ ਅੰਕਿਤ ਭਾਜੀ?
ਵਧੀਆ ਵਧੀਆ ਭਾਜੀ।
ਠੀਕ ਠਾਕ ਭਾਜੀ? ਬਸ ਵਧੀਆ ਭਾਜੀ। ਵਿਵੇਕ ਭਾਜੀ ਠੀਕ ਨੇ? ਚਲੋ, ਉਹ ਤੁਸੀਂ ਵੇਖ ਸਕਦੇ ਜੀ। ਭਾਈ ਹੁਣਾਂ ਦੇ ਤਿੰਨ ਜਿਮ ਨੇ ਅੰਮ੍ਰਿਤਸਰ ਦੇ ਵਿੱਚ। ਇਹ ਜਿਮ ਸਾਡੇ ਮਜੀਠਾ ਰੋਡ ਤੇ ਆ। ਹੁਣ ਆਪ ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਹਾਲ ਆਂਟੀ ਜੀ? ਠੀਕ ਠਾਕ ਜੀ?
ਵਧੀਆ, ਵਧੀਆ।
ਲੋ, ਇਹ ਆਂਟੀ ਜੀ ਨੇ ਜਿੰਨਾ ਕੋ ਆਪਾਂ ਜੂਸ ਤੇ ਫਰੂਟ ਜਿਮ ਲਾਉਣ ਤੋਂ ਬਾਅਦ ਖਾਣੇ। ਆਂਟੀ ਜੀ, ਹੋਰ?
ਵਧੀਆ, ਵਧੀਆ। ਆਪ ਸੁਣਾਏ?
ਬਸ ਵਧੀਆ ਆਂਟੀ। ਜੇ ਮੈਂ ਪਤਲਾ ਹੋ ਗਿਆ ਆਂਟੀ, ਫੋਟੋ ਇੱਕ ਵਾਰ ਤੁਹਾਨੂੰ ਵੱਡੀ ਸਾਰੀ ਫ੍ਰੀ ਕਰ ਦੂੰਗਾ। ਮੌਸਮੀ ਦਾ ਜੂਸ ਆ ਜੀ ਇਹ। ਆ ਡੀਏਵੀ ਕੰਪਲੈਕਸ ਗਰਾਊਂਡ ਆ ਤੇ ਬੇਟਾ ਮੇਰਾ ਮੰਨਦਾ ਨਹੀਂ ਪਿਆ ਸੀ ਕਿ ਮੈਂ ਗਾਂਧੀ ਗਰਾਊਂਡ ਨਹੀਂ ਜਾਣਾ, ਹੁਣ ਮੈਂ ਡੀਏਵੀ ਪੈਣਾ ਆ। ਤੇ ਆ ਸਰ ਆ ਗਏ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਆ ਗਏ ਆ, ਕਰੀਏ ਗੱਲ ਫਿਰ।